ਹਾਂਜੀ, welcome ਆ ਜੀ HarmanHarjeetvlogs ਤੇ। ਮੈਂ ਰਿਹਾ ਹਰਮਨ ਤੇ ਪਿੱਛੇ ਰਹੇ ਹਰਜੀਤ ਅਸੀਸ। ਸੋ ਜਿਵੇਂ ਕਿ ਤੁਹਾਨੂੰ ਤਿਆਰੀ ਤੋਂ ਪਤਾ ਹੀ ਲੱਗ ਰਿਹਾ ਵੀ ਮੰਮੀ ਵੀ ਆ ਗਏ, ਵੀ ਅਸੀਂ ਜਾ ਰਹੇ ਹਾਂ ਜਾਗੋ ਤੇ। ਸੋ ਜਾਗੋ ਨਾਈਟ ਅੱਜ, ਪਹਿਲਾਂ ਇੱਕ ਵਿਆਹ ਦੇਖ ਕੇ ਆਏ ਦਿਨ ਦੇ ਵਿੱਚ ਮਾਰਨਿੰਗ। ਸੋ ਹੁਣ ਆਪਾਂ ਆ ਕੇ ਫਿਰ ਤਿਆਰ ਹੋਏ ਕੰਮ ਕਾਰ ਕਰਕੇ ਤੇ ਫਿਰ ਹੁਣ ਆਪਾਂ ਚੱਲੇ ਜਾਗੋ ਤੇ। ਸੋ ਬਣੇ ਰਹੋ ਤੁਸੀਂ ਵੀ ਨਾਲ ਦੀ ਨਾਲ, ਤੁਹਾਨੂੰ ਵੀ ਦਿਖਾਣੇ ਆ ਜਾਗੋ। ਸੋ ਬਸ ਅਸੀਂ ਕਾਰ ਨੂੰ ਚਾਬੀ ਚੁਬੀ ਆਪਾਂ ਚੱਕ ਚੁੱਕੇ ਸੀ ਸਾਰਾ ਕੁਛ। ਸੋ ਲਓ ਜੀ, ਹੁਣ ਆਪਾਂ ਗੱਲਾਂ ਬਾਤਾਂ ਨਹੀਂ ਮਾਰਦੇ ਬਹੁਤੇ, ਸੋ ਆਪਾਂ ਨਿਕਲਦੇ ਹਾਂ ਹੁਣ ਜਾਗੋ ਲਈ। ਜਾਗੋ ਆਪਾਂ ਨਾਲ ਦੇ ਪਿੰਡ ਹੀ ਜਾਣਾ, ਕੌਲਗੜ੍ਹ, ਤੇ ਕਿਉਂਕਿ ਰਾਤ ਦਾ ਟਾਈਮ ਆ, ਸੋ ਜਲਦੀ ਜਾਵਾਂਗੇ, ਜਲਦੀ ਆਵਾਂਗੇ। ਹਰਜੀਤ ਨੂੰ ਡਰ ਵੀ ਲੱਗਦਾ ਹੁੰਦਾ ਰਾਤ ਦੇ ਟਾਈਮ ਦੇ ਵਿੱਚ ਵਾਪਸੀ, ਕਿਉਂਕਿ ਉੱਧਰ ਨੂੰ ਰਸਤਾ ਕੁਛ ਐਸਾ ਵੈਸਾ ਹੀ ਆ, ਕੁਛ ਰਿਊਮਰਸ ਵੀ ਕਾਫੀ ਸੁਣੇ ਨੇ ਉਸ ਰਸਤੇ ਬਾਰੇ, ਸੋ ਉਹਦੇ ਕਰਕੇ। ਸੋ ਚਲੋ ਜੀ, ਹੁਣ ਆਪਾਂ ਪਹੁੰਚ ਰਹੇ ਹਾਂ ਜਾਗੋ 'ਤੇ। ਸੋ ਉਰੇ ਆਪਾਂ ਹਾਸੀ ਮਜ਼ਾਕ ਕਰਦੇ ਹੋਏ ਜਾਂਦੇ ਹਾਂ। ਹਰਜੀਤ ਦੀ ਆਵਾਜ਼ ਦੇ ਵਿੱਚ ਮੈਂ ਬੋਲ ਰਿਹਾ ਫੰਨੀ। ਸੋ ਲਓ ਵੀ ਆ ਗਿਆ ਵਿਆਹ ਵਾਲਾ ਘਰ। ਸਾਡੇ ਜਾਂਦਿਆਂ ਨੂੰ ਨਾਨਕਾ ਮੇਲ ਦੀ ਹੋ ਰਹੀ ਸੀਗੀ ਰਸਮ, ਸੋ ਨਾਨਕੇ ਤਾਰ ਰਹੇ ਸੀਗੇ, ਢੋਲ ਧਮੱਕੇ ਬੋਲੀਆਂ ਚੱਲ ਰਹੀਆਂ ਸੀਗੀਆਂ। ਸੋ ਅਸੀਂ ਪਿੱਛੇ ਹੀ ਖੜ੍ਹ ਗਏ ਸੀਗੇ ਪਹਿਲਾਂ ਤਾਂ, ਅਤੇ ਪਹਿਲਾਂ ਤਾਂ ਵਿੱਚ ਖੜ੍ਹ ਗਏ। ਸਾਡੇ ਮੂਹਰੇ ਨਾਲ ਇੱਕ ਹੋਰ ਸੀ, ਉਹ ਕਹਿੰਦੇ ਆ ਜਾਓ ਸਾਈਡ 'ਤੇ ਜੀ ਆ ਜਾਓ। ਲਓ ਵੀ ਅੰਦਰ ਬੀਬੀਆਂ ਦਾ ਬਹਿ ਕੇ ਪੀਣ ਲੱਗ ਗਈਆਂ ਚਾਹ, ਕੋਈ ਬੀਬੀ ਆਪਣੀਆਂ ਗੱਲਾਂ ਬਾਤਾਂ ਕਰ ਰਹੀਆਂ ਨੇ ਅਤੇ ਅਸੀਂ ਕਰ ਰਹੇ ਸੀ ਸ਼ੂਟ। ਸੋ ਵਿਆਹ ਵਾਲਾ ਮਾਹੌਲ ਆ, ਤੁਹਾਨੂੰ ਪਤਾ ਗਾਣੇ ਸ਼ਾਨੇ ਚੱਲਦੇ ਹੁੰਦੇ ਨੇ, ਤੁਹਾਨੂੰ ਸਾਰਿਆਂ ਨੂੰ ਪਤਾ ਆਪਾਂ ਵੀ ਨਹੀਂ ਲਾ ਸਕਦੇ ਹੈ ਨਾ, ਰਿਸਕ ਆ, ਕਾਪੀਰਾਈਟ ਆ ਜਾਂਦਾ। ਸੋ ਉਹਦੇ ਕਰਕੇ ਆਪਾਂ ਗਾਣਿਆਂ ਦੀ ਆਵਾਜ਼ ਨਹੀਂ ਲੈ ਰਹੇ ਗੇ ਵਿੱਚ। ਸੋ ਕਿਤੇ ਕੋਈ ਆ ਰਿਹਾ, ਕੋਈ ਮਿਲ ਰਿਹਾ, ਦੇਖੋ ਪੂਰੀਆਂ ਰੌਣਕਾਂ ਲੱਗੀਆਂ ਪਈਆਂ ਨੇ। ਸੋ ਅਸੀਂ ਸਰ ਉਹਦੇ ਉਹਨੂੰ ਮਿਲ ਗਏ ਆਪਣੇ ਦੋਸਤ, ਸੋ ਉਹ ਲੱਗ ਗਈ ਡਾਂਸਿੰਗ 'ਤੇ। ਸੋ ਅਸੀਸ ਦਾ ਇਹੀ ਕੰਮ ਹੁੰਦਾ ਸੀ, ਕਿਤੇ ਵੀ ਜਾਂਦੇ ਹਾਂ, ਸੋ ਬਸ ਉਹਨੂੰ ਡਾਂਸਿੰਗ ਫਲੋਰ ਚਾਹੀਦਾ ਵੀ ਸੋ ਤੁਸੀਂ ਇੱਕ ਜਾਣ ਉਰੇ ਬਹਿ ਜਾਓ ਕੋਲ ਮੇਰੇ ਅਤੇ ਮੈਂ ਡਾਂਸ ਕਰੀ ਜਾਵਾਂ। ਅਤੇ ਬੀਬੀਆਂ ਦੀਆਂ ਗੱਲਾਂ ਤਾਂ ਤੁਹਾਨੂੰ ਪਤਾ ਭਾਈ ਮੁੱਕਦੀਆਂ ਨਹੀਂ ਹੁੰਦੀਆਂ। ਦੇਖ ਲਓ ਬੀਬੀਆਂ ਨੇ ਇੱਕ ਟੇਬਲ ਸਾਂਭਿਆ ਹੋਇਆ ਸਾਰਾ ਕੁਛ ਉੱਥੇ ਹੀ, ਚਾਹ ਪਾਣੀ ਆਪਣਾ ਛਕ ਕੇ ਫਿਰ ਦੁਬਾਰਾ ਅੱਗੋਂ ਉੱਥੇ ਬਹਿ ਜਾਂਦੀਆਂ ਨੇ। ਸੋ ਕੋਈ ਚਲੀ ਜਾਂਦੀ ਹੈ ਸ਼ਗਨ ਕਿਸੇ ਨੂੰ ਆ ਜਾਂਦਾ ਉੱਥੇ। ਸੋ ਉਹਨਾਂ ਨੇ ਆਪਣਾ ਟੇਬਲ ਨਹੀਂ ਛੱਡਿਆ ਜੀ। ਸੋ ਡੈਕੋਰੇਸ਼ਨ ਬਹੁਤ ਅੱਛੀ ਕਰੀ ਹੋਈ ਸੀਗੀ। ਸੋ ਗਜੀਬੋ ਸਾਰੀ ਡੈਕੋਰੇਸ਼ਨ ਆਲ ਓਵਰ ਬਹੁਤ ਗੁੱਡ ਸੀਗੀ। ਸੋ ਜਿਵੇਂ ਕਿ ਤੁਸੀਂ ਦੇਖ ਰਹੇ ਹੋ ਆ ਪੰਡਾਲ ਆ। ਸੋ ਉਰੇ ਅਸੀਂ ਆਏ ਸੀਗੇ ਸ਼ੂਟ ਕਰਨ, ਮੈਂ ਅਤੇ ਹਰਜੀਤ।
ਅਸੀਂ ਆਪਣਾ ਸ਼ੂਟ ਕਰਨ ਆਏ ਸੀਗੇ ਵੀ ਚਲੋ ਥੋੜ੍ਹਾ ਜਿਹਾ ਹੁਣ ਅਸੀਂ ਆਪਣਾ ਵੀ ਸ਼ੂਟ ਕਰ ਲਈਏ, ਅਤੇ ਬਹੁਤ ਇੰਜੋਏ ਕੀਤਾ ਸੀ ਜਾਗੋ 'ਤੇ। ਸੋ ਲਓ ਜੀ, ਭੂਆ ਜੀ ਮੈਨੂੰ ਦੱਸ ਰਹੇ ਸੀਗੇ ਵੀ ਆਹ ਝਾੜੀਆਂ ਦੀ ਫੁੱਲਾਂ ਦੀ ਕਿੰਨੀ ਸੋਹਣੀ ਖੁਸ਼ਬੂ ਆ ਰਹੀ ਹੈ ਚਾਂਦ। ਮੈਂ ਕਿਹਾ ਵੀ ਹਾਂਜੀ ਭੂਆ ਜੀ, ਬਹੁਤ ਅੱਛੀ ਸਮੈਲ ਆਉਂਦੀ ਹੈ, ਮੇਰੇ ਕੋਲ ਵੀ ਸੀਗੀ, ਬਟ ਮੈਂ ਕਿਹਾ ਮੇਰੇ ਕੋਲ ਸੁੱਕ ਗਈ ਸੀਗੀ ਲਾਈ ਹੋਈ, ਸੋ ਇਸ ਕਰਕੇ ਮੈਂ ਚੇਂਜ ਕੀਤੀਆਂ ਨੇ। ਸੋ ਦੇਖੋ, ਟੇਬਲ ਨਹੀਂ ਛੱਡਿਆ ਬੀਬੀਆਂ ਨੇ, ਟੇਬਲ ਮੱਲ ਕੇ ਬੈਠੀਆਂ ਰਹੀਆਂ ਨੇ। ਸੋ ਉਰੇ ਦੇ ਅਸੀਸ ਆਪਣੀ ਮਾ ਆਪਣੀ ਮਾਸੀ ਕੋਲ, ਅਤੇ ਉੱਧਰ ਜਾਗੋ ਆ ਗਈ ਸੀਗੀ। ਸੋ ਜਾਗੋ ਕੱਢ ਰਹੇ ਨੇ ਨਾਨਕਾ ਮੇਲ। ਜਾਗੋ ਬਹੁਤ ਇੰਜੋਏਬਲ ਸੀਗੀ। ਲਓ ਵੀ, ਸੋ ਜਾਗੋ ਦੇ ਨਾਲ ਨਾਲ ਖਾਣੇ ਦੀ ਤਿਆਰੀ ਵੀ ਹੋ ਚੁੱਕੀ ਸੀਗੀ। ਕੇਟਰਿੰਗ ਵਾਲਿਆਂ ਨੇ ਖਾਣਾ ਵੀ ਲਗਾਤਾ ਸੀਗਾ, ਜਿਸ ਕਿਸੇ ਮਾਈ ਭੈਣ ਨੇ ਛਕਣਾ ਛਕ ਸਕਦਾ ਸੀਗਾ। ਸੋ ਲਓ, ਬੀਬੀਆਂ ਹੁਣ ਆ ਗਈਆਂ ਡੀ ਜੇ ਸਟੇਜ ਦੇ ਕੋਲ, ਅਤੇ ਹੁਣ ਉਰੇ ਬਸ ਅਸੀਂ ਖਾਣਾ ਖਾਵਾਂਗੇ, ਖਾਣਾ ਖਾ ਕੇ ਚੱਲਾਂਗੇ, ਵਾਪਸੀ ਕਰਾਂਗੇ। ਸੋ ਆ ਰਹੇ ਅਸੀਸ ਔਰ ਮੈਂ। ਸੋ ਅਸੀਸ ਦਾ ਤਾਂ ਬਸ ਡਾਂਸ ਹੀ ਜਾਂ ਫਿਰ ਉਹਨੂੰ ਪਾਣੀ ਜੂਸ ਬੋਟਲ ਦੇਈ ਜਾਓ। ਲੋ ਸੋ ਉਰੇ ਸੀਗੀ ਵੀ ਪਰਫੋਰਮੈਂਸ ਬੱਚਿਆਂ ਦੀ, ਬਹੁਤ ਸੋਹਣੀ ਪਰਫੋਰਮੈਂਸ ਸੀਗੀ ਬੱਚਿਆਂ ਦੀ, ਕੁੜੀਆਂ ਦੀਆਂ ਭੈਣਾਂ ਵੱਲੋਂ। ਸੋ ਕੁੜੀ ਲਈ ਪੇਸ਼ ਸੀਗਾ, ਗਾਣਾ ਸੀਗਾ ਸਾਡੀ ਭੈਣ ਦਾ ਵਿਆਹ ਸਾਨੂੰ ਗੋਡੇ ਗੋਡੇ ਚਾਅ। ਸੋ ਸਾਰਿਆਂ ਬੱਚਿਆਂ ਨੇ ਬਹੁਤ ਅੱਛਾ ਡਾਂਸ ਕੀਤਾ ਸੀਗਾ, ਜਿਵੇਂ ਕਿ ਤੁਸੀਂ ਦੇਖ ਰਹੇ ਹੋ। ਸੋ ਬਹੁਤ ਵਧੀਆ ਇੰਜੋਏਬਲ ਮੂਮੈਂਟ ਸੀਗੀ ਇਹ। ਸੋ ਤੁਹਾਨੂੰ ਬਿਨਾਂ ਮਿਊਜ਼ਿਕ ਤੋਂ ਹੀ ਇੰਜੋਏ ਕਰਨੀ ਪੈਣੀ ਆ। ਸਾਡੀ ਭੈਣ ਦਾ ਵਿਆਹ ਸਾਨੂੰ ਗੋਡੇ ਗੋਡੇ ਚਾਅ। ਸੋ ਇਹ ਗਰੁੱਪ ਦੀ ਹੈੱਡ ਗਰਲ ਹੈ, ਸਭ ਤੋਂ ਟੋਲੈਸਟ ਗਰਲ ਤੁਹਾਨੂੰ ਦਿਖ ਹੀ ਰਹੀ ਹੋਣੀ ਆ ਗਰੁੱਪ ਦੇ ਵਿੱਚ। ਸੋ ਉਹ ਇਹਨਾਂ ਦੀ ਹੈੱਡ ਗਰਲ ਹੈ। So there is the head girl in the center. ਬੜੀ ਵਧੀਆ ਇੰਜੋਏਬਲ ਮੂਮੈਂਟ ਸੀਗੀ ਇਹ। ਸੋ ਸਾਰੇ ਜਾਣੇ, all of the peoples are very standing for this.
ਸੋ ਤੁਸੀਂ ਇੰਜੋਏ ਕਰੋ, ਦੇਖੋ ਜਾਗੋ। ਸੋ ਪਰਫਾਰਮੈਂਸ ਵਿਦਆਊਟ Song ਹੀ ਇੰਜੋਏ ਕਰਨੀ ਪੈਣੀ ਹੈ ਤੁਹਾਨੂੰ। ਸੋ ਅਸੀਂ ਤਾਂ Song ਦੇ ਨਾਲ ਇੰਜੋਏ ਕੀਤੀ ਸੀਗੀ। ਲਾਈਕ ਤੁਸੀਂ ਘਰ ਸਾਡੇ ਆਏ, ਅਸੀਂ ਫੁੱਲੇ ਨਾ ਸਮਾਏ। So thank you so much for watching. ਸੋ ਇਸ ਤੋਂ ਬਾਅਦ ਸਾਰਿਆਂ ਨੇ ਡੀਜੇ 'ਤੇ ਵੀ ਖੂਬ ਇੰਜੋਏ ਕੀਤਾ, ਡਾਂਸ ਕੀਤਾ। ਸੋ ਹਰਜੀਤ ਔਰ ਮੰਮੀ ਉਹਨਾਂ ਨੇ ਵੀ ਕਰਿਆ ਸੀ ਥੋੜ੍ਹਾ ਥੋੜ੍ਹਾ। ਸੋ ਲਿਟਲ ਬਿਟ ਮੈਂ ਵੀ ਕੀਤਾ ਸੀ। ਸੋ ਬਟ ਉਹ ਅਸੀਂ ਸ਼ੂਟ ਨਹੀਂ ਕਰ ਪਾਏਗੇ ਕਿਉਂਕਿ ਅਸੀਂ ਸਾਂਭੀ ਇੱਕ ਜਾਣੇ ਕੋਲ ਅਸੀਸ ਸੀਗੀ, ਸੋ ਕੈਮਰਾਮੈਨ ਕੋਈ ਵੀ ਬਣ ਨਹੀਂ ਸਕਿਆ ਹੈਗਾ। ਸੋ ਉਹਦੇ ਕਰਕੇ ਸੋ ਡਾਂਸਿੰਗ ਪਰਫੋਰਮੈਂਸ ਸ਼ੂਟ ਨਹੀਂ ਹੋਈ ਸਾਡੀ। So thank you so much ਜੀ ਫੋਰ।